ਇਹ ਕੀਤੀ ਸੀ ਕਿ ਅਸੀਂ ਬਦਲਾਅ ਲੈ ਕੇ ਆਣਾ ਪੰਜਾਬ 'ਚ, ਤਾਂ ਹੀ ਇਹਨਾਂ ਨੇ, ਆਮ ਜਨਤਾ ਨੇ, ਜਿਹੜੇ ਇੱਥੇ ਅੱਜ ਆਹ ਸਾਰੀ ਸੰਗਤ ਬੈਠੀ ਹੈ, ਇਹਨਾਂ ਨੇ ਕਾਂਗਰਸ ਤੇ ਅਕਾਲੀ ਦਲ ਨੂੰ ਰਿਜੈਕਟ ਕੀਤਾ ਸੀ। ਰਿਜੈਕਟ ਕਰਕੇ ਹੀ ਇਹਨਾਂ ਦੀ ਸਰਕਾਰ ਬਣਾਈ ਸੀ ਨਾ ਜੀ। ਜੇ ਇਹਨਾਂ ਨੇ ਉਹੀ ਗੱਲਾਂ ਕਰਨੀਆਂ ਤਾਂ ਫਿਰ ਬਦਲਾਅ ਕਿੱਥੇ ਹੈ? ਇਹ ਤਾਂ ਸ਼ਰੇਆਮ ਧੱਕਾ ਹੈ। ਇਹਨਾਂ ਨੇ ਆਪਦੇ ਬੰਦੇ ਨਹੀਂ ਬਖਸ਼ੇ ਰਣਜੀਤ ਜੀ। ਚਲੋ ਸਾਡੇ ਆਪੋਜੀਸ਼ਨ ਨਾਲ ਤਾਂ ਇਹਨਾਂ ਨੇ ਧੱਕਾ ਕਰਨਾ ਹੀ ਕਰਨਾ ਹੈ, ਪਰ ਬੰਦਾ ਆਪਦੇ ਬੰਦੇ ਤਾਂ ਬਖਸ਼ੇ। ਇੱਥੇ ਬਹੁਤ ਸਾਰੇ ਪੁਰਾਣੇ ਝਾੜੂ ਵਾਲੇ ਬੰਦੇ ਹੈ ਜੀ, ਇੱਕ ਵਾਰੀ ਨਜ਼ਰ ਮਾਰਿਓ ਆਪਦਾ ਕੈਮਰਾ ਘੁਮਾ ਕੇ।
ਅਨੇਕ ਬਰਾੜ ਨੇ ਸਾਡੇ ਨਾਲ। ਐਸਡੀਐਮ ਦਫ਼ਤਰ ਧਰਨਾ ਲਾਇਆ ਗਿਆ, ਨਾਮਜ਼ਦਗੀਆਂ ਰੱਦ ਕੀਤੀਆਂ ਗਈਆਂ, ਸਰਪੰਚੀ ਚੋਣਾਂ ਲੈ ਕੇ ਘਮਸਾਨ ਮਚਿਆ ਹੈ। ਬਾਈ ਜੀ, ਕਿਵੇਂ ਦੇਖਦੇ ਹੋ ਜਿਸ ਤਰੀਕੇ ਦੇ ਨਾਲ ਰੱਦ ਹੋਏ ਆ ਕਾਗਜ਼ ਤੇ?
ਇਹ ਬਹੁਤ ਹੀ ਜ਼ਿਆਦਾ ਧੱਕਾ ਕਰ ਰਹੇ ਆ ਜੀ। ਜੇ ਫੋਰ ਐਗਜ਼ਾਮਪਲ ਇਹਨਾਂ ਨੇ ਗੱਲ ਇਹ ਕੀਤੀ ਸੀ ਕਿ ਅਸੀਂ ਬਦਲਾਅ ਲੈ ਕੇ ਆਣਾ ਪੰਜਾਬ 'ਚ, ਤਾਂ ਹੀ ਇਹਨਾਂ ਨੇ, ਆਮ ਜਨਤਾ ਨੇ, ਜਿਹੜੇ ਇੱਥੇ ਅੱਜ ਆਹ ਸਾਰੀ ਸੰਗਤ ਬੈਠੀ ਹੈ, ਇਹਨਾਂ ਨੇ ਕਾਂਗਰਸ ਤੇ ਅਕਾਲੀ ਦਲ ਨੂੰ ਰਿਜੈਕਟ ਕੀਤਾ ਸੀ। ਰਿਜੈਕਟ ਕਰਕੇ ਹੀ ਇਹਨਾਂ ਦੀ ਸਰਕਾਰ ਬਣਾਈ ਸੀ ਨਾ ਜੀ। ਜੇ ਇਹਨਾਂ ਨੇ ਉਹੀ ਗੱਲਾਂ ਕਰਨੀਆਂ ਤਾਂ ਫਿਰ ਬਦਲਾਅ ਕਿੱਥੇ ਹੈ? ਇਹ ਤਾਂ ਸ਼ਰੇਆਮ ਧੱਕਾ ਹੈ। ਇਹਨਾਂ ਨੇ ਆਪਦੇ ਬੰਦੇ ਨਹੀਂ ਬਖਸ਼ੇ ਰਣਜੀਤ ਜੀ। ਚਲੋ ਸਾਡੇ ਆਪੋਜੀਸ਼ਨ ਨਾਲ ਤਾਂ ਇਹਨਾਂ ਨੇ ਧੱਕਾ ਕਰਨਾ ਹੀ ਕਰਨਾ ਹੈ, ਪਰ ਬੰਦਾ ਆਪਦੇ ਬੰਦੇ ਤਾਂ ਬਖਸ਼ੇ। ਇੱਥੇ ਬਹੁਤ ਸਾਰੇ ਪੁਰਾਣੇ ਝਾੜੂ ਵਾਲੇ ਬੰਦੇ ਹੈ ਜੀ, ਇੱਕ ਵਾਰੀ ਨਜ਼ਰ ਮਾਰਿਓ ਆਪਦਾ ਕੈਮਰਾ ਘੁਮਾ ਕੇ, ਜਿਹੜਿਆਂ ਨੇ ਮੁੱਢ ਬੰਨਿਆ 2014 ਚ। ਸੋ ਇਹ ਹੈਰਾਨੀ ਹੈ ਸਾਨੂੰ ਇਸ ਚੀਜ਼ ਦੀ।
ਪਿੰਡ ਨੇ ਬਾਈ ਜਿਹੜੇ ਇਸ ਤਰ੍ਹਾਂ ਕੀਤੇ ਗਏ ਨੇ?
ਇਹ ਤਕਰੀਬਨ ਐਸਟੀਮੇਟ ਰਾਉਂਡ ਅਬਾਊਟ 11 ਤੋਂ 15 ਪਿੰਡ ਹੈ ਜੀ ਮੇਰੇ ਨੌਲੇਜ 'ਚ ਹੈਗੇ ਆ, ਜਿੱਥੇ ਧੱਕੇ ਨਾਲ ਹੀ ਰਾਤ ਨੂੰ ਕਰਤਾ ਜੀ ਇਹਨਾਂ ਨੇ ਅਨਾਉਂਸ। ਬਾਕੀ ਸਾਰਿਆਂ ਦੇ ਕਾਗਜ਼ ਹੀ ਰਿਜੈਕਟ ਕਰਤੇ। ਪਹਿਲਾਂ ਇਹ ਕਾਗਜ਼ ਅਪਰੂਵ ਕੀਤੇ, ਅਪਰੂਵ ਕਰਾਉਣ ਤੋਂ ਬਾਅਦ ਰਿਜੈਕਟ ਹੋਏ ਜੀ। ਸਭ ਤੋਂ ਹੈਰਾਨੀ ਦੀ ਗੱਲ ਇਹ ਹੈ, ਇੱਕ ਵਾਰੀ ਇਹ ਅਪਰੂਵ ਹੋ ਗਏ ਸੀ, ਫਿਰ ਅਗਲੇ ਦਿਨ ਦਾ ਗੈਪ ਪਾ ਕੇ ਰਿਜੈਕਟ ਕੀਤੇ ਗਏ ਹੈ।
ਚੋਣ ਨਿਸ਼ਾਨ ਤੱਕ ਅਲਾਟ ਹੋ ਗਏ ਸੀ, ਉਸ ਤੋਂ ਬਾਅਦ ਫਿਰ ਹੋ ਗਏ।
ਬਿਲਕੁਲ, ਚੋਣ ਨਿਸ਼ਾਨ ਦਾ I think ਮੈਨੂੰ ਥੋੜੀ ਕਨਫਿਊਜ਼ਨ ਸ਼ਾਇਦ ਨਾ ਹੋਣ, ਬਟ ਇੰਨਾ ਪਤਾ ਕਿ ਨਾਮਾਂ ਦੀ ਲਿਸਟ ਚੜ੍ਹ ਗਈ ਸੀ, ਫਿਰ ਇਹ ਬੈਕ ਲੈ ਕੇ ਇਹਨਾਂ ਨੂੰ ਦੁਬਾਰਾ ਰਿਜੈਕਟ ਕੀਤਾ ਗਿਆ।
ਤੇ ਕਾਰਨ ਕੀ ਲੱਗਦਾ ਬਾਈ ਜਿਸ ਤਰੀਕੇ ਦੇ ਨਾਲ ਸਾਰਾ ਕੁਝ ਹੋਇਆ?
ਕਾਰਨ ਜੇ ਤੁਹਾਨੂੰ ਪਤਾ ਹੀ ਹੈ, ਸ਼ਰੇਆਮ ਆਪਦਾ ਧੱਕਾ ਚਲਾਉਣਾ। ਬਟ ਇਹਦੇ ਚ ਇੱਕ ਨਾ ਰਣਜੀਤ ਜੀ ਬਹੁਤ ਵੱਡੀ ਸਿਆਸੀ ਗਲਤੀ ਕਰ ਰਹੇ ਆ, ਸਿਆਸੀ ਸਿਆਣਪ ਨਹੀਂ ਗੀ। ਇਹ ਨਹੀਂ, ਅੱਜ ਤੋਂ ਹੁਣ ਮਹੀਨੇ 2 ਮਹੀਨੇ ਬਾਅਦ ਹੈਗੇ ਆ ਜੀ ਉਪ ਚੋਣ ਆਪਣੇ ਗਿੱਦੜਬਾਹੇ ਹਲਕੇ 'ਚ, ਤਾਂ ਹਰਜਾਨਾ ਤਾਂ ਕਿਤੇ ਨਾ ਕਿਤੇ ਭਰਨਾ ਪੈਣਾ ਨਾ ਜੀ। ਇਹ ਆ ਜਿਹੜੀ ਸੰਗਤ ਹੈ, ਇੰਨੇ ਸਾਰੇ ਜਾਣੇ ਲੋਕੀ ਬੈਠੇ ਆ ਹਜ਼ਾਰਾਂ ਦੀ ਗਿਣਤੀ 'ਚ ਅੱਜ ਤੁਹਾਡੇ ਸਾਹਮਣੇ, ਇਹ ਕਿਤੇ ਨਾ ਕਿਤੇ ਤਾਂ ਇਫੈਕਟ ਪਾਊਗੀ ਨਾ ਜੀ ਇਹਨਾਂ ਨੂੰ। ਇਹਨਾਂ ਨੂੰ ਤਾਂ ਬਲਕਿ ਹਰੇਕ ਪਿੰਡ 'ਚ ਨਾਰਮਲ ਚੋਣ ਹੋਣ ਦੇਣੀ ਚਾਹੀਦੀ, ਜਿਹੜਾ ਬਣ ਗਿਆ ਸਰਪੰਚ ਸਾਡਾ। ਇਹ ਤਾਂ ਬਿਲਕੁਲ ਹੀ ਮਤਲਬ ਸਿਆਸੀ ਨੌਲੇਜ ਦੀ ਕਮੀ ਹੈ ਜੀ ਇਹਨਾਂ ਨੂੰ।
ਇਹ ਕਹਿ ਰਹੇ ਨੇ, ਜਦੋਂ ਗੱਲ ਕੀਤੀ ਆ, ਕਹਿੰਦੇ ਵੀ ਟੈਕਨੀਸ਼ੀਅਨ ਤੌਰ ਤੇ ਗਲਤੀਆਂ ਸੀ ਕਾਗਜ਼ਾਂ 'ਚ ਤਾਂ ਰੱਦ ਹੋਏ ਆ।
ਤਾਂ ਫਿਰ ਪਹਿਲਾਂ ਐਕਸੈਪਟ ਕਿਉਂ ਕੀਤੇ ਜੀ? ਜੇ ਫੋਰ ਐਗਜ਼ਾਮਪਲ ਗਲਤੀ ਸੀ ਤਾਂ ਇੱਕ ਰਾਊਂਡ 'ਚ ਪਹਿਲਾਂ ਐਕਸੈਪਟ ਕਿਉਂ ਕੀਤੇ ਗਏ? ਪਹਿਲਾਂ ਹੀ ਰਿਜੈਕਟ ਕਰ ਦਿੰਦੇ। ਇੱਕ ਦਿਨ ਦਾ ਗੈਪ ਕਿਉਂ ਪਾਇਆ? ਇਹਨਾਂ ਨੇ ਦੇਖਿਆ ਕਿ ਭਾਈ ਜਿਹੜੇ ਜਿਹੜੇ ਪਿੰਡ ਸਾਡੇ ਜ਼ਿਆਦਾ ਕਮਜ਼ੋਰ ਲੱਗਦੇ ਆ, ਜਿੱਥੇ ਅਸੀਂ ਨਹੀਂ ਜਿੱਤਦੇ, ਉੱਥੇ ਰਿਜੈਕਟ ਕਰਾ ਦਿਓ। ਇਹ ਕਹਾਣੀ ਬਣੀ ਹੈ ਜੀ ਅਸਲ।
ਤੇ ਮਧੀਰ ਪਿੰਡ 'ਚ ਵੀ ਸਾਰੇ ਕਲੀਨ ਸਵੀਪ ਹੀ ਆ ਬਾਈ?
ਬਿਲਕੁਲ ਜੀ, A to Z।
ਅੱਛਾ, ਸਾਰੇ?
ਬਿਲਕੁਲ, ਸਾਡੇ ਤਾਂ ਜੀ ਕਈ ਆ ਦੇਖੋ ਸਾਡੇ ਪਿੰਡ ਵਾਲੇ ਸੱਜਣ ਸਾਰੇ ਬੈਠੇ ਐ। ਕਈ ਲੋਕ ਤਾਂ ਕਹਿ ਰਹੇ ਇਹ ਤਾਂ ਸਰਪੰਚ ਸਾਹਿਬ ਜਿਹੜੇ ਹੁਣ ਬਣੇ ਆ, ਇਹਨਾਂ ਨੂੰ ਵੇਖਿਆ ਨਹੀਂ ਜੀ ਕਦੇ ਕੌਣ ਨੇ। ਸੋ ਮੈਨੂੰ ਨਹੀਂ ਪਤਾ, I don't know ਹੁਣ ਕੀ ਹਿਸਾਬ ਕਿਤਾਬ ਹੈਗਾ। ਸੋ ਬੇਸਿਕਲੀ ਇਹ ਹਿਸਾਬ ਬਣਿਆ ਪਿਆ ਜੀ।
ਠੀਕ ਹੈ ਬਾਈ।
ਹਾਂਜੀ, thank you, thank you.